ਮੈਂ ਗਲੀਆਂ ਦੇ ਵਿੱਚ ਖਲੋਤੀ ਮੈਂ ਵੀਰ ਨੇ ਮਾਰੀ ਸੁੱਟੇ ਮੈਂ ਹੋ ਗਈ ਕਿੰਨੀ ਮੋਟੀ ਵਾਹ ਜੀ ਵਾਹ ਵਾਹ ਜੀ ਹਾਂਜੀ ਤੁਸੀਂ ਜੀ ਲੋੜੀ ਆ ਲੋੜੀ ਵਾਲੇ ਨਿਆਣੇ ਆਏ ਆ ਆਂਟੀ ਦੀ ਹਾਂਜੀ ਲੋੜੀ ਮੰਗਣ ਆਏ ਆ ਹਾਂਜੀ ਲੋੜੀ ਫੇ ਚਲੋ ਫੇ ਗਾਓ ਕਛ ਅੰਬਾਵੀਆਂ ਅੰਬੇ ਵੀ ਅੰਬੇ ਸੱਤ ਭਰਾ ਮੰਗੇ ਇੱਕ ਭਰਾ ਇੱਕ ਭਰਾ ਕੁਵਾਰ ਆ ਉਗੀਟੀ ਖੇਡਣ ਵਾਲਾ ਉਗੀਟੀ ਕਿੱਥੇ ਖੇਡੇ ਉਹ ਹਾਰ ਸ਼ੈਰ ਵਿੱਚ ਖੇਡੇ ਉਹ ਹਾਰ ਸ਼ੈਰ ਉੱਚਾ ਮਿਰ ਮੰਨਣ ਲੱਗਾ ਸੁੱਚਾ ਗਲੀਆਂ ਦੇ ਵਿੱਚ ਖਲੋਤੀਵੇਂ ਵੀਰ ਨੇ ਮਾਰੀ ਸੱਟੇ ਮੈਂ ਹੋ ਗਈ ਕਿੰਨੀ ਮੋਟੀ ਵਾਹ ਜੀ ਵਾਹ ਵਾਹ ਜੀ ਹਾਂਜੀ ਤੁਸੀਂ ਜੀ ਲੋੜੀ ਲੋੜੀ ਕੱਢ ਬੁਸ ਲੋੜੀ ਕੱਟ ਗਿਆ ਨਾ ਅੱਠ ਕੱਢ ਲਈ 60 60 ਉੱਤੇ ਚਾਬੀ ਕੱਢੂ ਤੇ ਭਾਬੀ ਭਾਬੀ ਤੁਮੋਰੇ ਸਾਹਮਣੇ ਛੇਤੀ ਛੇਤੀ ਤੋਰ ਦਾਨੀ ਤੁਹਾਨੂੰ ਛੇਤੀ ਛੇਤੀ ਚਲੋ ਜੀ ਆਜੋ ਹੁਣ ਆ ਲਓ ਬਈ ਆਪਾਂ ਰੱਖੇ ਦਾਣੇ ਨਿਆਣਿਆਂ ਨੂੰ ਪਾਉਣ ਲਈ ਇਹ ਹਜੇ ਪਹਿਲਾਂ ਇੱਥੇ ਆਏ ਤੁਸੀਂ ਪਹਿਲਾਂ ਮੇਰੇ ਨਾਲ ਇੱਥੇ ਅੱਛਾ ਚਲੋ ਹੁਣ ਤੁਸੀਂ ਨੇ ਸ਼ਾਮ ਨੂੰ ਆਇਓ ਤੇ ਤੁਸੀਂ ਦੱਸਿਓ ਵੀ ਤੁਸੀਂ ਕੀ ਕੀ ਇਕੱਠਾ ਕੀਤਾ ਠੀਕ ਆ ਕਿੰਨੇ ਪੈਸੇ ਤੁਹਾਡੇ ਬਣੇ ਆ ਠੀਕ ਆ ਓਕੇ ਕਿੱਥੇ ਕਿੱਥੇ ਜਾਣਾ ਪਤਾ ਨਾ ਤੈਨੂੰ ਚਲੋ ਜਾਓ ਫੇ ਹੁਣ ਮੰਗੋ ਲੋੜੀ ਮੰਗੋ